ਵੋਟ ਨਹੀਂ ਪਏ ਕਿਉਂ ਕਰਕੇ ਐਂ ਲੱਗਦਾ ਹੈ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਇਹ ਵੋਟਾਂ ਦੇ ਵਿੱਚ ਹੇਰਾਫੇਰੀ ਕਰਦਾ ਹੈ। ਇੱਕੋ ਇੱਕ ਲੀਡਰ ਸੀਗਾ ਸਾਡਾ ਜਿਹੜਾ ਇਹ ਚੱਲ ਰਿਹਾ ਸੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਉਹਨਾਂ ਨੂੰ ਉਹਨਾਂ ਨੇ ਸ਼ਹੀਦ ਕਰਾਤਾ ਇੰਡੀਆ ਨੇ, ਤੇ ਦਰਬਾਰ ਸਾਹਿਬ ਦੇ ਉੱਤੇ ਵੀ ਹਮਲੇ ਕਰਤੇ। ਜਿੱਥੇ ਗੱਲ ਬਣ ਜੇ, ਜਿੱਥੇ ਇਹ ਪੋਜ਼ਿਟਿਵ ਹੋਵੇ, ਉੱਥੇ ਅੜੀ ਨਹੀਂ ਕਰੀਦੀ ਹੁੰਦੀ, ਉੱਥੇ ਇਹ ਸਾਰਿਆਂ ਨਾਲ ਰਲ ਕੇ ਕਰ ਦਈਦਾ ਹੁੰਦਾ ਹੈ। ਪਰ ਅੱਜ ਦੇ ਇਹ ਹਿੰਦੂਤਵਾ ਦੀ ਜਿਹੜੀਆਂ ਹਕੂਮਤਾਂ ਹੈਗੀਆਂ, ਉਹਨਾਂ ਨੇ ਬਹੁਤ ਜ਼ਬਰ ਮੁਸਲਮਾਨਾਂ, ਸਿੱਖਾਂ ਤੇ ਆਦਿਵਾਸੀਆਂ ਦੇ ਉੱਤੇ ਕੀਤਾ ਹੈ। ਜਿੰਨਾ ਚਿਰ ਕਾਨੂੰਨ ਦੇ ਗੇੜੇ ਦੇ ਵਿੱਚੋਂ ਨਾ ਸਾਰਾ ਕੰਮ ਨਿਕਲੇ, ਸਿੱਧਾ ਕੋਈ ਕਿਸੇ ਦੀ ਲਿਬਰਟੀ, ਆਜ਼ਾਦੀ ਤੇ ਜਾਨ ਨਹੀਂ ਲੈ ਸਕਦਾ।
ਹਾਲ ਹੀ ਵਿੱਚ ਜਿਮਨੀ ਚੋਣਾਂ ਹੋਈਆਂ ਤਰਨਤਾਰਨ ਦੇ ਵਿੱਚ, ਜੋ ਸਮੀਕਰਨ ਹਲਕਾ ਨਿਵਾਸੀਆਂ ਦੇ ਸੀ ਦੇ ਮਨਾਂ ਦੇ ਵਿੱਚ ਕਿ ਭਾਈ ਮਨਦੀਪ ਸਿੰਘ ਇੱਕ ਬਹੁਤ ਵੱਡੀ ਲੀਡ ਜਿੱਤ ਕੇ ਜਿਸ ਹਲਕੇ ਵਿੱਚ ਆਉਣਗੇ ਤੇ ਵਿਧਾਇਕ ਬਣਨਗੇ ਇੱਥੋਂ ਦੇ, ਤਾਂ ਕਿ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਆਵਾਜ਼ ਉਠਾਈ ਜਾਵੇ। ਪਰ ਜੋ ਸਮੀਕਰਨ ਲੋਕਾਂ ਨੇ ਸੋਚੇ ਹੋਏ ਸੀ ਤੇ ਪਰ ਉਹ ਹੋਇਆ ਨਹੀਂ, ਕਿਉਂਕਿ ਪਹਿਲਾਂ ਭਾਈ ਅੰਮ੍ਰਿਤਪਾਲ ਵੱਡੀ ਲੀਡ ਲੈ ਕੇ ਜਿੱਤੇ ਸੀਗੇ, ਪਰ ਉਸਦੇ ਉਲਟ ਨਜ਼ਰ ਆਇਆ, ਪਰ ਲੋਕਾਂ ਦੇ ਸਮੀਕਰਨ ਸਾਰੇ ਉਲਟ ਹੀ ਨਜ਼ਰ ਆਏ ਨੇ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ Simranjeet Singh Mann ਤਰਨਤਾਰਨ ਪਹੁੰਚੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਸੰਬੰਧ ਵਿੱਚ। ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਸੀਂ ਪਹੁੰਚੇ ਹੋ ਤਰਨਤਾਰਨ ਵਿੱਚ, ਪਹਿਲਾਂ ਤੁਸੀਂ ਕਾਨਫਰੰਸ ਵੀ ਕੀਤੀ ਹੈ, ਕਾਨਫਰੰਸ ਕਰਨ ਦਾ ਕੀ ਏਜੰਡਾ ਹੈਗਾ?
ਅਸੀਂ ਸਾਰੇ ਵੋਟਰਾਂ ਦਾ ਸ਼ੁਕਰੀਆ ਕਰਨ ਆਏ ਹਾਂ ਕਿ ਸਾਡੀ ਬਹੁਤ ਇੱਜ਼ਤ ਕੀਤੀ ਹੈ, ਸਾਨੂੰ ਵੋਟਾਂ ਪਾਈਆਂ, ਤੇ ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਨੇ ਵੀ ਸਾਡੀ ਬਹੁਤ ਇੱਜ਼ਤ ਕੀਤੀ ਹੈ ਤੇ ਉਹਨਾਂ ਦਾ ਵੀ ਅਸੀਂ ਸ਼ੁਕਰੀਆ ਕਰਨ ਆਏ ਹਾਂ।
ਸਰ, ਇਹ ਪਹਿਲੀ ਵਾਰੀ ਹੋਇਆ ਕਿ ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਸੀ, ਪਰ ਜੋ ਲੋਕਾਂ ਦੇ ਸਮੀਕਰਨ ਸੀ, ਲੋਕ ਚਾਹੁੰਦੇ ਸੀਗੇ ਕਿ ਭਾਈ ਮਨਦੀਪ ਸਿੰਘ ਵੱਡੀ ਜੀ ਲੀਡ ਦੇ ਨਾਲ ਜਿੱਤਣਗੇ, ਤੇ ਪਰ ਉਹ ਅਜਿਹਾ ਨਹੀਂ ਹੋਇਆ। ਕੀ ਕਾਰਨ, ਕਿੱਥੇ ਕਮੀਆਂ ਰਹਿ ਗਈਆਂ?
ਨਹੀਂ, ਸਾਰੇ ਤਾਂ ਨਹੀਂ ਇਕੱਠੇ ਹੋਏ, ਇਹ ਵੱਖਰੇ ਵੱਖਰੇ ਲੜੇ ਹੈ। ਸਰਦਾਰ ਸੁਖਬੀਰ ਸਿੰਘ ਵੱਖਰਾ ਲੜਿਆ ਹੈ, ਹੋਰ ਵੀ ਵੱਖਰੇ ਲੜੇ ਹੈ। ਉਹ ਤਾਂ ਅਸੀਂ ਹੀ ਸੀਗੇ ਜਿਹੜੇ ਇਹ ਅਸੀਂ ਇਕੱਠੇ ਹੋ ਕੇ ਲੜੇ ਆ।
ਹੋਰ ਤਾਂ
ਕਿੱਥੇ ਕਮੀ ਰਹੀ, ਕਿਉਂ ਨਹੀਂ ਜਿੱਤ ਸਕੇ? ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਵੱਡੀ ਲੀਡ ਨਾਲ ਜਿੱਤੇ ਸੀਗੇ, ਬੜੀ ਆਸ ਉਮੀਦ ਸੀਗੀ ਭਾਈ ਮਨਦੀਪ ਸਿੰਘ ਉਸੇ ਤਰ੍ਹਾਂ ਹੀ ਜਿੱਤਣਗੇ, ਪਰ ਕਿੱਥੇ ਪ੍ਰਚਾਰ 'ਚ ਕੋਈ ਕਮੀ ਰਹਿ ਗਈ ਜਾਂ ਕੋਈ ਵਿੱਚ ਕੋਈ ਅਜਿਹੇ ਮਤਭੇਦ ਸੀਗੇ?
ਕੋਈ ਮਤਭੇਦ ਨਹੀਂ ਸੀਗੇ, ਕੋਈ ਕਿਸੇ ਕਿਸਮ ਦੀ ਮਾਇਆ ਦੀ ਕਮੀ ਨਹੀਂ ਸੀ। ਸਾਰਾ ਕੁਝ ਲੋਕਾਂ ਨੇ ਦਿੱਤਾ ਸੀਗਾ, ਲੰਗਰ ਚੱਲਦੇ ਸੀਗੇ, ਇਸ਼ਤਿਹਾਰ ਬਣਦੇ ਸੀਗੇ, ਵੰਡੇ ਜਾਂਦੇ ਸੀਗੇ, ਕਿਸੇ ਨੇ ਸਾਨੂੰ ਨਾ ਨਹੀਂ ਕੀਤੀ, ਪਰ ਵੋਟ ਨਹੀਂ ਪਏ। ਕਿਉਂ ਕਰਕੇ ਐਂ ਲੱਗਦਾ ਹੈ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਇਹ ਵੋਟਾਂ ਦੇ ਵਿੱਚ ਹੇਰਾਫੇਰੀ ਕਰਦਾ ਤੇ ਇਹ ਸਾਡੀ ਵਰਗੀ ਪਾਰਟੀ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦਾ, ਕਿਉਂ ਕਰਕੇ ਅਸੀਂ ਅਲੱਗ ਹੋਣਾ ਚਾਹੁੰਦੇ ਹਾਂ। ਕਿਉਂ ਕਰਕੇ 1947 ਦੇ ਵਿੱਚ ਵੀ ਅੰਗਰੇਜ਼ਾਂ ਨੇ ਸਾਨੂੰ ਪੁੱਛਿਆ ਨਹੀਂ ਸੀ, ਨਾ ਕੋਈ ਵੋਟਾਂ ਪਵਾਈਆਂ ਸੀਗੀਆਂ ਤੇ ਸਾਨੂੰ ਤਾਂ ਰੋਲ ਕੇ ਰੱਖਤਾ ਉਹਨਾਂ ਨੇ। ਤਾਂ ਸਿਰਫ ਇੰਡੀਆ ਦੇ ਨਕਸ਼ੇ ਤੇ ਇੱਕ ਲੀਕ ਵਾਹਤੀ ਕਿ ਇੱਕ ਪਾਸੇ ਪਾਕਿਸਤਾਨ ਹੈ, ਉੱਥੇ ਸਿੱਖ ਮੁਸਲਮਾਨ ਦੇ ਗੁਲਾਮ ਬਣਾ ਤੇ, ਦੂਜੇ ਪਾਸੇ ਇੰਡੀਆ ਬਣਾਤਾ ਜਿੱਥੇ ਸਿੱਖਾਂ ਨੂੰ ਹਿੰਦੂਆਂ ਦਾ ਗੁਲਾਮ ਬਣਾਤਾ। ਤਾਂ ਮੇਰਾ ਮਤਲਬ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਲੜਦੇ ਰਹੇ ਹਾਂ ਤੇ ਪਰ ਕਾਮਯਾਬੀ ਤਾਂ ਇਹ ਵਾਹਿਗੁਰੂ ਦੇ ਹੱਥ 'ਚ ਹੈ, ਜਦੋਂ ਇਹ ਵਾਹਿਗੁਰੂ ਦਊਗਾ। ਇੱਕੋ ਇੱਕ ਲੀਡਰ ਸੀਗਾ ਸਾਡਾ ਜਿਹੜਾ ਇਹ ਚੱਲ ਰਿਹਾ ਸੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਉਹਨਾਂ ਨੂੰ ਉਹਨਾਂ ਨੇ ਸ਼ਹੀਦ ਕਰਾਤਾ ਇੰਡੀਆ ਨੇ ਤੇ ਦਰਬਾਰ ਸਾਹਿਬ ਦੇ ਉੱਤੇ ਵੀ ਹਮਲੇ ਕਰਤੇ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਦਰਬਾਰ ਸਾਹਿਬ ਦੇ ਉੱਤੇ ਤਾਂ ਅਫਗਾਨੀਆਂ ਨੇ ਨਹੀਂ ਕੀਤੇ, ਇਰਾਨੀਆਂ ਨੇ ਨਹੀਂ ਕੀਤੇ, ਮੁਗਲਾਂ ਨੇ ਨਹੀਂ ਕੀਤੇ, ਇਹ ਤਾਂ ਹਿੰਦੂਤਵਾ ਨੇ ਪਹਿਲੀ ਵਾਰੀ ਇਹ ਦਰਬਾਰ ਸਾਹਿਬ ਦੇ ਉੱਤੇ ਇਹੋ ਜਿਹੇ ਹਮਲੇ ਕੀਤੇ ਹੈ ਜਿਹਦੇ ਨਾਲ ਅਸੀਂ ਕਦੇ ਵੀ ਇਹਨਾਂ ਦੇ ਨਾਲ ਰਹਿ ਨਹੀਂ ਸਕਦੇ ਹੈਗੇ ਹੁਣ।
ਇਹ ਲੰਬੇ ਸਮੇਂ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ ਖਾਲਿਸਤਾਨ ਦਾ, ਪਰ ਪ੍ਰਾਪਤੀ ਕਿਉਂ ਨਹੀਂ ਹੋ ਰਹੀ, ਕਿੱਥੇ ਕਮੀਆਂ?
ਇਹ ਤਾਂ ਤੁਸੀਂ ਅਖਬਾਰ ਨਵੀਸ ਹੋ, ਤੁਸੀਂ ਦੱਸ ਸਕਦੇ ਹੋ। ਮੈਂ ਤਾਂ ਇਹ ਇੱਕ ਖਿਡਾਰੀ ਹਾਂ ਤੇ ਜਿਹੜਾ ਗੋਲ ਨਹੀਂ ਕਰਦਾ, ਹੈ ਨਾ, ਇਹ ਤਾਂ ਤੁਸੀਂ ਦੱਸ ਸਕਦੇ ਹੋ ਕਿ ਇਹਦੇ ਤੋਂ ਗੋਲ ਕਿਉਂ ਨਹੀਂ ਹੁੰਦਾ। ਮੈਂ ਕਿਵੇਂ ਦੱਸ ਸਕਦਾ ਹੈਗਾ? ਮੈਂ ਤਾਂ ਪੂਰੀ ਕੋਸ਼ਿਸ਼ ਕਰਦਾ ਕਿ ਇਹ ਖਿੱਚਦਾ ਕੰਮ ਨੂੰ।
ਪਰ ਇੱਥੇ ਚਰਚਾਵਾਂ ਵੀ ਆ ਕਿ ਜੇ ਕੋਈ ਹੋਰ ਖਾਲਿਸਤਾਨ ਦੀ ਗੱਲ ਕਰਦਾ ਤੇ ਉਹਨੂੰ ਅੰਦਰ ਕਰ ਦਿੱਤਾ ਜਾਂਦਾ, ਪਰ ਜਦ ਮਾਨ ਸਾਹਿਬ ਗੱਲ ਕਰਦੇ ਆ ਤੇ ਉਹਨਾਂ ਤੇ ਕੋਈ ਐਕਸ਼ਨ ਵੀ ਨਹੀਂ ਲਿਆ ਜਾਂਦਾ।
ਕਿਉਂ ਕਰਕੇ ਮੈਂ ਦਲੀਲ ਨਾਲ ਕਰਦਾ, ਕਿਉਂ ਕਰਕੇ ਮੈਂ ਕਦੇ ਨਹੀਂ ਕਿਹਾ ਕਿ ਮਾਰ ਕੁੱਟ ਕਰ ਦੋ, ਲੁੱਟ ਲਓ, ਭੰਨ ਲਓ, ਕੱਢ ਦੋ ਕਿਸੇ ਨੂੰ। ਮੈਂ ਸਾਰਿਆਂ ਨੂੰ ਨਾਲ ਲੈ ਕੇ ਖਾਲਿਸਤਾਨ ਬਣਾ ਰਿਹਾ, ਤਾਂ ਮੇਰੇ ਖਿਲਾਫ ਕੌਣ ਕਰ ਸਕਦਾ ਜਦੋਂ ਮੈਂ ਕੋਈ ਇਹੋ ਜਿਹੀ ਕਾਨੂੰਨ ਹੀ ਨਹੀਂ ਤੋੜਿਆ।
ਖਾਲਿਸਤਾਨ ਕਹਿਣਾ ਤਾਂ ਮੇਰਾ ਹੱਕ ਹੈਗਾ ਇਹ ਆਰਟੀਕਲ 19 ਦੇ ਤਹਿਤ, ਤੇ ਮੈਂ ਆਪਣਾ ਹੱਕ ਇਸਤੇਮਾਲ ਕਰ ਰਿਹਾ। ਜੇ ਹੋਰ ਕੋਈ ਕਰੂਗਾ ਤੇ ਮੇਰੇ ਵਰਗਣ ਚੱਲੀ ਚੱਲੂਗਾ, ਉਹਨੂੰ ਕੋਈ ਫੜ ਹੀ ਨਹੀਂ ਸਕਦਾ ਹੈਗਾ। ਪਰ ਜਦੋਂ ਤੁਸੀਂ ਗੋਲੀਬਾਰੀ ਦੀ ਗੱਲ ਕਰੋਗੇ, ਫਲਾਣੇ ਨੂੰ ਮਾਰ ਦੋਗੇ, ਫਲਾਣੇ ਨੂੰ ਚੱਕ ਦੋਗੇ, ਫਿਰ ਤਾਂ ਉਹ ਤਾਂ ਤੁਸੀਂ ਕਾਨੂੰਨ ਤੋੜ ਰਹੇ ਹੋ।
ਮਾਨ ਸਾਹਿਬ, ਤੁਸੀਂ ਵੀ ਵੱਡੀ ਲੀਡ ਦੇ ਨਾਲ ਐਮਪੀ ਬਣੇ ਸੀ, ਉਦੋਂ ਤੁਸੀਂ ਜੇਲ੍ਹ ਦੇ ਅੰਦਰ ਸੀ, ਔਰ ਇਸੇ ਤਰ੍ਹਾਂ ਹੀ ਭਾਈ ਆਪਣਾ ਅੰਮ੍ਰਿਤਪਾਲ ਜੀ, ਉਹ ਵੀ ਵੱਡੀ ਲੀਡ ਨਾਲ ਜਿੱਤਿਆ। ਤੁਸੀਂ ਆਜ਼ਾਦ ਹੋ ਗਏ, ਉਹ ਕਿਉਂ ਨਹੀਂ ਆਜ਼ਾਦ ਹੋਏ?
ਮੈਨੂੰ ਲੋਕਾਂ ਨੇ ਆਜ਼ਾਦ ਕਰਾਤਾ ਜੀ। ਇਹ ਮੈਂ 5 ਸਾਲ ਰਿਹਾ, ਅੰਮ੍ਰਿਤਪਾਲ ਤਾਂ ਅਜੇ 1.5 ਸਾਲ ਹੀ ਹੈ, ਮੈਂ ਤਾਂ 5 ਸਾਲ ਕੱਟ ਕੇ ਆਇਆ ਤਨਾਈ ਦੀ ਸਜ਼ਾ। ਹਾਂ, ਫਿਰ ਇਹ ਚਿਰ ਤਾਂ ਲੱਗਦਾ ਹੈ ਸਰਕਾਰ ਦਾ ਗੁੱਸਾ ਲੱਥਣ ਨੂੰ, ਤੇ ਮੈਨੂੰ ਤਾਂ 5 ਸਾਲ ਬਾਅਦ ਰਿਹਾ ਕੀਤਾ ਇਹ, ਉਹ ਤਾਂ ਲੋਕਾਂ ਨੇ ਕੀਤਾ ਮੈਨੂੰ।
ਪਾਕਿਸਤਾਨ ਦੀ ਗੱਲ ਕਰਦੇ ਹੋ ਵੀ ਪਾਕਿਸਤਾਨ ਦੇ ਬਾਰਡਰ ਖੋਲ੍ਹ ਦਿੱਤੇ ਜਾਣ ਤਾਂ ਕਿ ਆਪਾਂ ਆਮ ਹੀ ਆ ਜਾ ਸਕੀਏ, ਸਾਨੂੰ ਪਾਸਪੋਰਟ ਦੀ ਲੋੜ ਨਾ ਪਵੇ ਉੱਥੇ। ਕੀ ਲੱਗਦਾ ਹੈ ਤੁਹਾਨੂੰ, ਇੱਕ ਪਾਸੇ ਜਿਹੜੀ ਵਿਰੋਧੀ ਧਿਰਾਂ ਜਾਂ ਆਪਣੇ ਦੇਸ਼ ਦੀ ਸਰਕਾਰ ਕਹਿੰਦੀ ਹੈ ਕਿ ਜੇ ਅਸੀਂ ਬਾਰਡਰ ਖੋਲ੍ਹ ਦਿੰਦੇ ਹਾਂ ਤੇ ਜਿਸ ਤਰ੍ਹਾਂ ਸ਼ਰੇਆਮ ਨਸ਼ਾ ਆ ਰਿਹਾ ਹੈ, ਹਥਿਆਰ ਆ ਰਹੇ ਨੇ, ਉਹ ਬਾਰਡਰ ਖੋਲ੍ਹਣ ਦੇ ਨਾਲ ਤੁਹਾਨੂੰ ਲੱਗਦਾ ਕਿ ਹੋਰ ਵੀ ਵੱਧ ਸਕਦਾ ਹੈ ਸਾਰਾ ਮਸਲਾ?
ਨਹੀਂ, ਇਹ ਤੋਂ ਜ਼ਿਆਦਾ ਕਿਵੇਂ ਆ ਜਾਣਗੇ ਜੀ ਇਹ? ਜੇ ਹੁਣ ਆ ਰਹੇ ਆ ਇੰਨੀ ਤਾਦਾਦ ਦੇ ਵਿੱਚ, ਤੇ ਜੇ ਖੁੱਲ੍ਹ ਜਾਊਗਾ ਤੇ ਕੀ ਫਰਕ ਪੈ ਜਾਊਗਾ ਇਹ, ਹੈ ਨਾ? ਕਿਉਂ ਕਰਕੇ ਕੰਮ ਤਾਂ ਪੁਲਿਸ ਤੇ BSF ਤੇ ਫੌਜ ਨੇ ਤਾਂ ਉਹੀ ਕਰਨਾ ਹੈ। ਜੇ ਖੁੱਲ੍ਹ ਜਾਊਗਾ ਤਾਂ ਵੀ ਉਹੀ ਕੰਮ ਕਰਨਗੇ, ਜੇ ਨਹੀਂ ਖੁੱਲੂਗਾ ਤਾਂ ਵੀ ਉਹ ਫੜੀ ਜਾਂਦੇ ਆ, ਪਰ ਉਹ ਵਿੱਚੋਂ ਦੀ ਨਿਕਲ ਜਾਂਦੇ ਆ, ਅਸਲਾ ਨਿਕਲ ਜਾਂਦਾ।
ਮਾਨ ਸਾਹਿਬ, ਤੁਸੀਂ ਦੋ ਤਿੰਨ ਵਾਰ ਦਫਾ ਹੋ ਗਿਆ, ਤੁਸੀਂ ਆਪਣਾ ਉਮੀਦਵਾਰ ਚੋਣ ਮੈਦਾਨ ਵਿੱਚ ਨਹੀਂ ਉਤਾਰਦੇ, ਕੀ ਕਾਰਨ ਹੈ? ਕੀ ਪਕੜ ਨਹੀਂ ਹੈਗੀ ਜਾਂ ਕੋਈ ਕਮੀਆਂ ਨਜ਼ਰ ਆ ਰਹੀਆਂ?
ਕਿੱਥੇ ਨਹੀਂ ਉਤਾਰਦੇ ਅਸੀਂ?
ਤੁਸੀਂ ਐਰਕਾਂ ਦੀ ਵੀ ਤੁਸੀਂ ਆਪਣਾ ਕੋਈ ਚੋਣ ਮੈਦਾਨ ਦੇ ਵਿੱਚ ਕੋਈ ਜਿਹੜੀਆਂ ਇਲੈਕਸ਼ਨਾਂ ਹੋਈਆਂ ਭਾਈ ਮਨਦੀਪ ਜਿਮਨੀ ਚੋਣ ਦੀ ਵੀ ਆਪਾਂ ਗੱਲ ਕਰ ਲਈਏ ਜਾਂ ਵਿਧਾਨ ਸਭਾ ਦੀਆਂ ਚੋਣਾਂ ਬੀਤੇ ਸਮੇਂ 'ਚ 22 ਚ ਹੋਈਆਂ, ਉਹਦੇ ਵਿੱਚ ਵੀ ਤੁਸੀਂ ਆਪਣਾ ਉਮੀਦਵਾਰ ਨਹੀਂ ਉਤਾਰਿਆ। ਕੀ ਲੱਗਦਾ ਤੁਹਾਨੂੰ ਕਿਉਂ ਨਹੀਂ ਉਤਾਰਿਆ ਗਿਆ?
ਨਹੀਂ, ਅਸੀਂ ਉਤਾਰਦੇ ਹਾਂ ਜਿੱਥੇ ਸਾਡੀ ਤਾਕਤ ਹੁੰਦੀ ਹੈ। ਐਤਕੀ ਵੀ ਉਤਾਰਿਆ, ਹੁਣ 20,000 ਵੋਟ ਲੈ ਕੇ ਗਿਆ ਸਾਡਾ ਕੈਂਡੀਡੇਟ।
ਤੁਸੀਂ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਨਹੀਂ ਉਤਾਰਿਆ, ਐਰਕਾਂ ਦੇ ਸਾਂਝੇ ਤੌਰ ਤੇ ਤੁਸੀਂ ਮੈਂ ਉਤਾਰ।
ਫਿਰ ਕਦੇ ਕਦੇ ਜ਼ਰੂਰਤ ਹੁੰਦੀ ਹੈ ਕਿ ਸਾਂਝਾ ਵੀ ਕਰ ਦਈਦਾ ਹੈ, ਜਿੱਥੇ ਗੱਲ ਬਣ ਜੇ, ਜਿੱਥੇ ਇਹ ਪੋਜ਼ੀਟਿਵ ਹੋਵੇ ਉੱਥੇ ਅੜੀ ਨਹੀਂ ਕਰੀਦੀ ਹੁੰਦੀ, ਉੱਥੇ ਇਹ ਸਾਰਿਆਂ ਨਾਲ ਰਲ ਕੇ ਕਰ ਦਈਦਾ ਹੁੰਦਾ ਹੈ।
ਮਾਨ ਸਾਹਿਬ, ਜੇ ਖਡੂਰ ਸਾਹਿਬ ਦੀਆਂ ਇਲੈਕਸ਼ਨਾਂ ਹੁੰਦੀਆਂ, ਫਿਰ ਜਿਮਨੀ ਚੋਣ ਹੁੰਦੀ ਹੈ, ਤੇ ਤੁਸੀਂ ਆਪਣਾ ਉਮੀਦਵਾਰ ਉਤਾਰੋਗੇ ਕਿ ਜਾਂ ਇਸੇ ਤਰ੍ਹਾਂ ਹੀ ਸਾਂਝਾ ਹੀ ਉਮੀਦਵਾਰ ਤੁਸੀਂ ਉਤਾਰੋਗੇ ਕੋਈ?
ਨਹੀਂ, ਐਤਕੀ ਆਪਾਂ ਆਪਣਾ ਉਮੀਦਵਾਰ ਉਤਾਰਾਂਗੇ।
2027 ਦੀ ਇਲੈਕਸ਼ਨ ਨੂੰ ਫਿਰ ਕਿਸ ਤਰ੍ਹਾਂ ਦੇਖਦੇ ਹੋ? ਅਲੱਗ ਆਪਣਾ ਉਮੀਦਵਾਰ ਉਤਾਰੋਗੇ ਜਾਂ ਜਿਸ ਤਰ੍ਹਾਂ ਐਰਕਾਂ ਦੀ ਸਾਰੀਆਂ ਹੀ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਤਰ ਹੋਈਆਂ ਸੀ ਤੇ ਸਾਂਝਾ ਉਮੀਦਵਾਰ ਉਤਾਰਿਆ ਗਿਆ, ਇਸੇ ਤਰ੍ਹਾਂ ਹੋਏਗਾ ਜਾਂ ਤੁਸੀਂ ਆਪਣਾ ਉਮੀਦਵਾਰ ਉਤਾਰੋਗੇ?
ਮੈਂ ਤਾਂ ਸੋਚਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ 27 ਦੀ ਇਲੈਕਸ਼ਨ ਲੜੀਏ। ਉਹ ਮੈਂ ਬਿਆਨ ਵੀ ਦੇ ਚੁੱਕਿਆ ਤੇ ਉਹਦੇ 'ਚ ਮੈਂ ਸਥਿਰ ਹੈਗਾ।
ਇੱਕ ਤੁਸੀਂ ਅੱਜ ਦੀ ਜਿਹੜੀ ਕਾਨਫਰੰਸ ਹੋਈ ਆ, ਉਹ 'ਚ 23 ਤਰੀਕ ਦਾ ਇੱਕ ਹਵਾਲਾ ਦਿੱਤਾ ਵੀ ਕਿਹੜਾ ਪ੍ਰੋਗਰਾਮ ਕਰਨ ਜਾ ਰਹੇ ਹੋ, ਉਹ ਵੀ ਸਾਡੀਆਂ ਸੰਗਤਾਂ ਨੂੰ ਦੱਸ।
23 ਤਰੀਕ ਨੂੰ ਆਪਾਂ ਤੇਗ ਬਹਾਦਰ ਸਾਹਿਬ ਦਾ 350 ਸਾਲ ਦੀ ਜਿਹੜੀ ਕੁਰਬਾਨੀ ਹੈ ਉਸ ਨੂੰ ਮਨਾਉਣ ਜਾ ਰਹੇ ਹਾਂ ਤੇ
ਅਨੰਦਪੁਰ ਸਾਹਿਬ ਮਨਾਈ ਜਾਏਗੀ?
ਨਹੀਂ, ਇਹ ਜਿੱਥੇ ਮਹਾਰਾਜ ਸਾਹਿਬ ਨੇ ਜ਼ਫਰਨਾਮਾ ਲਿਖਿਆ ਸੀਗਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਹਲਕਾ ਨਿਵਾਸੀਆਂ ਨੂੰ?
ਕਿ ਉੱਥੇ ਦੱਬ ਕੇ ਪਹੁੰਚਣ, ਜਿਹੜਾ ਇਹ ਪਤਾ ਲੱਗੇ ਕਿ ਜਿਹੜਾ ਬੀਜੇਪੀ ਤੇ ਸਾਰੇ ਪ੍ਰਚਾਰ ਕਰ ਰਹੇ ਹੈ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਸੀਗੇ, ਇਹ ਗੱਲ ਨਹੀਂ ਹੈ। ਉਹ ਮਨੁੱਖਤਾ ਦੀ ਚਾਦਰ ਸੀਗੇ। ਉਹਨਾਂ ਨੇ ਜਨੇਊ ਨਹੀਂ ਸੀ ਪਹਿਨਿਆ, ਪਰ ਤਾਂ ਵੀ ਜਿਹੜੇ ਜਨੇਊ ਪਹਿਨਦੇ ਸੀਗੇ ਉਹਨਾਂ ਦੀ ਰੱਖਿਆ ਕੀਤੀ ਹੈ। ਪਰ ਅੱਜ ਦੇ ਇਹ ਹਿੰਦੂਤਵਾ ਦੀ ਜਿਹੜੀਆਂ ਹਕੂਮਤਾਂ ਹੈਗੀਆਂ, ਉਹਨਾਂ ਨੇ ਬਹੁਤ ਜ਼ਬਰ ਮੁਸਲਮਾਨਾਂ, ਸਿੱਖਾਂ ਤੇ ਆਦਿਵਾਸੀਆਂ ਦੇ ਉੱਤੇ ਕੀਤਾ ਹੈ। ਰੋਜ਼ ਤੁਸੀਂ ਪੜ੍ਹਦੇ ਹੋ ਕਿ ਕੋਈ ਨਾ ਕੋਈ ਇਹ ਝੂਠੇ ਮੁਕਾਬਲੇ ਦੇ ਵਿੱਚ ਅਮਿਤ ਸ਼ਾਹ ਤੇ ਸੈਂਟਰ ਦੀ ਸਰਕਾਰ ਮਰਵਾਈ ਜਾਂਦੀ ਹੈ ਤੇ ਅਸੀਂ ਇਹੋ ਜਿਹਾ ਰਾਜ ਨਹੀਂ ਚਾਹੁੰਦੇ ਹੈਗੇ ਕਿ ਜਿੱਥੇ ਸਰਕਾਰੀ ਤੌਰ ਦੇ ਉੱਤੇ ਇਹ ਕਿਸੇ ਦੀ ਜਾਨ ਲਈ ਜਾਵੇ ਤੇ ਸੁਪਰੀਮ ਕੋਰਟ ਆਪਣਾ ਕੰਮ ਨਾ ਕਰੇ, ਆਪਣੀ ਕਨਸਟੀਟਿਊਸ਼ਨ ਦੀ ਰੱਖਿਆ ਨਾ ਕਰੇ। ਜਿਵੇਂ ਐਫਸਪਾ ਕਾਨੂੰਨ ਹੈ ਕਸ਼ਮੀਰ ਦੇ ਵਿੱਚ, ਉੱਥੇ ਫੌਜ ਕਿਸੇ ਨੂੰ ਮਾਰ ਸਕਦੀ ਹੈ, ਕਿਸੇ ਦਾ ਜਬਰ ਜਨਾਹ ਕਰ ਸਕਦੀ ਹੈ, ਕਿਸੇ ਨੂੰ ਲੁਕੋ ਸਕਦੀ ਹੈ, ਟੁੰਡਾ ਬਣਾ ਸਕਦੀ ਹੈ, ਪਰ ਅਜੇ ਤੱਕ ਸੁਪਰੀਮ ਕੋਰਟ ਉਹਦੇ ਉੱਤੇ ਚੁੱਪ ਹੈ, ਜਦ ਕਿ ਆਰਟੀਕਲ 21 ਕਹਿੰਦਾ ਹੈ ਕਿ ਕਿਸੇ ਦੀ ਜਾਨ ਨਹੀਂ ਲਈ ਜਾ ਸਕਦੀ, ਕਿਸੇ ਦੀ ਆਜ਼ਾਦੀ ਨਹੀਂ ਲਈ ਜਾ ਸਕਦੀ, ਜਿੰਨਾ ਚਿਰ ਕਾਨੂੰਨ ਦੇ ਗੇੜੇ ਦੇ ਵਿੱਚੋਂ ਨਾ ਸਾਰਾ ਕੰਮ ਨਿਕਲੇ। ਸਿੱਧਾ ਕੋਈ ਕਿਸੇ ਦੀ ਲਿਬਰਟੀ, ਆਜ਼ਾਦੀ ਤੇ ਜਾਨ ਨਹੀਂ ਲੈ ਸਕਦਾ।
ਮਾਨ ਸਾਹਿਬ, ਜਿਹੜੀ ਆਪਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਦੀ ਗੱਲ ਕਰ ਲਈਏ ਤੇ ਉਹ ਇਲੈਕਸ਼ਨਾਂ ਕਿਉਂ ਲੇਟ ਹੋ ਰਹੀਆਂ, ਕਦੋਂ ਹੋਣਗੀਆਂ, ਕੋਈ ਆਸ ਲੱਗਦੀ ਹੈ ਆਪਾਂ ਨੂੰ?
ਉਹ ਲੇਟ ਹੋ ਰਹੀਆਂ ਕਿਉਂ ਕਰਕੇ ਇਹ ਸੈਂਟਰ ਨੂੰ ਪੂਰਾ ਵਿਸ਼ਵਾਸ ਨਹੀਂ ਹੈ ਕਿ ਜਿਹੜੀ ਮੌਜੂਦਾ SGPC ਹੈ, ਜੇ ਉਹ ਤਾਕਤ ਦੇ ਵਿੱਚ ਨਾ ਆਈ ਤੇ ਸਿੱਖ ਜਿਹੜੀ ਸਿਆਸਤ ਹੈ ਉਹ ਹੋਰ ਤਕੜੀ ਹੋ ਜੂਗੀ, ਤੇ ਸੈਂਟਰ ਤੇ ਹਿੰਦੂਤਵਾ ਕਦੇ ਵੀ ਸਿੱਖਾਂ ਦੀ ਤਾਕਤ ਸਿਆਸੀ ਤੌਰ ਤੇ ਬਰਦਾਸ਼ਤ ਨਹੀਂ ਕਰਦਾ ਹੈਗਾ।
RSS ਕਿਹਾ ਜਾਂਦਾ ਕਿ ਘੁਸਪੈਠ ਕੀਤੀ ਹੋਈ ਹੈ ਸ਼੍ਰੋਮਣੀ ਕਮੇਟੀ ਦੇ ਵਿੱਚ, ਇਹ 'ਚ ਕੋਈ ਸੱਚਾਈ ਹੈ ਜੀ?
BJP ਨੇ ਵੀ ਕੀਤੀ ਹੈ, ਕਾਂਗਰਸ ਨੇ ਵੀ ਕੀਤੀ ਹੈ, ਆਮ ਪਾਰਟੀ ਨੇ, ਸਾਰੀਆਂ ਜਿਹੜੀਆਂ ਵੀ ਇਹ ਹਿੰਦੁਸਤਾਨ ਦਿੱਲੀ ਤੋਂ ਚੱਲਦੀਆਂ, ਉਹਨਾਂ ਨੇ ਕੁਛ ਨਾ ਕੁਛ ਵਿੱਚ ਕੀਤਾ ਹੋਇਆ ਕਿ ਅਸੀਂ SGPC ਨੂੰ ਆਪਣੇ ਨਾਲ ਰੱਖੀਏ ਤੇ ਇਹਨੂੰ ਟੁੱਟਣ ਨਾ ਦਈਏ, ਕਿ ਜੇ ਇਹ ਦੂਸਰੀ SGPC ਦੇ ਵਿੱਚ ਪਾਰਟੀ ਆ ਗਈ, ਉਹ ਸਾਡੇ ਨਾਲ ਚੱਲੂਗੀ ਨਹੀਂ।
ਸੋ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ।
ਮਿਹਰਬਾਨੀ ਜੀ, thank you.
ਉਹ ਇਹ ਸਨ ਸਰਦਾਰ Simranjeet Singh Mann, ਜਿਨ੍ਹਾਂ ਦੇ ਨਾਲ ਅਸੀਂ ਵਿਚਾਰਾਂ ਕੀਤੀਆਂ ਨੇ। ਫਿਰ ਨਵੀਂ ਸ਼ਖਸੀਅਤ ਦੇ ਨਾਲ ਆਪ ਜੀ ਦੇ ਰੂਬਰੂ ਹੋਵਾਂਗੇ, ਤਦ ਤੱਕ ਤੁਸੀਂ ਬਣੇ ਰਹੋ D5 channel Punjabi ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।